ਜਿੱਥੇ ਗੁਰੂ ਆਪ ਰੱਖਿਆ, ਜਿੱਥੇ ਆਪਣਾ ਆਪਾ ਗੁਰੂ ਨੇ ਰੱਖ ਦਿੱਤਾ, ਉੱਥੇ ਸਾਰਿਆਂ ਨੇ ਸਿਰ ਝੁਕਾਤਾ, ਪਰ ਮੋਹਨ ਨੇ ਨਹੀਂ ਝੁਕਾਇਆ। ਅਸੀਂ ਗੁਰੂ ਅਰਜਨ ਸਾਹਿਬ ਦੇ ਕੋਲੋਂ ਉਸ ਮੋਹਨ ਦੀ ਉਸਤਤ ਕਰਾਈ ਹੈ, ਜਿਹਨੂੰ ਭਾਈ ਗੁਰਦਾਸ ਵੇਖੋ ਕੀ ਲਿਖ ਰਹੇ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਆਪਣੇ ਹੱਥੀਂ ਬਾਣੀ ਲਿਖੀ ਹੈ। ਆਪ ਉਹਨਾਂ ਨੇ ਬਾਣੀ ਨੂੰ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਕੋਲ ਬੈਠ ਕੇ ਹੱਥੀਂ ਕਲਮ ਨਾਲ ਲਿਖਿਆ ਹੈ। ਤੇ ਉੱਥੇ ਆ ਪੰਕਤੀ ਵਿੱਚ ਪੜੋ, ਮੋਹਨ ਕਮਲਾ ਹੋਇਆ ਚੌਬਾਰਾ ਮੋਹਰੀ ਮਨਾਇਆ। ਇਹ ਭਾਈ ਗੁਰਦਾਸ ਜੀ ਦਾ ਹਵਾਲਾ ਹੈ। ਉਹਨੂੰ ਕਮਲਾ ਲਿਖ ਰਹੇ ਨੇ ਜਿਹਨੂੰ ਅਸੀਂ ਗੁਰੂ ਅਰਜਨ ਸਾਹਿਬ ਕੋਲੋਂ ਉਸਤਤ ਕਰਵਾ ਰਹੇ ਹਾਂ। ਦੇਖੋ ਨਾ, ਅੱਜ ਗੁਰੂ ਅਰਜਨ ਸਾਹਿਬ ਨੂੰ ਕਿਹੜੀ ਕਚਹਿਰੀ 'ਚ ਖੜਾ ਕੀਤਾ ਹੋਇਆ ਸੀ। ਉਹਨਾਂ ਦੇ ਸਿੱਖ ਭਾਈ ਗੁਰਦਾਸ ਮੋਹਨ ਬਾਰੇ ਕੀ ਲਿਖ ਰਹੇ ਨੇ। ਖੈਰ, ਇੱਕ ਹੋਰ ਸ਼ਬਦ ਸਾਂਝਾ ਕਰਕੇ ਸਮਾਪਤੀ ਵੱਲ ਆਉਣਾ, ਜਿਹੜਾ ਬੜਾ ਸਾਡੇ ਵਿੱਚ ਇੱਕ ਭੁਲੇਖਾ ਹੈ, ਕਨਫਿਊਜ਼ਨ ਪੈਦਾ ਕੀਤੀ ਹੋਈ ਹੈ, ਔਰ ਅਸੀਂ ਇਹ ਦਲੀਲਾਂ ਦੇ ਕੇ ਕਿਤੇ ਨਾ ਕਿਤੇ ਗਿਆਨ ਤੋਂ ਵਾਂਝੇ ਰਹਿ ਕੇ ਆਪਣੇ ਆਪ ਨੂੰ ਧਰਮੀ ਅਖਵਾਣ ਦੇ ਯਤਨ ਵਿੱਚ ਲੱਗ ਪਏ। ਜਿੰਨੇ ਕੋਈ ਮਨਮਤ ਕੀਤੀ, ਪੈਰ ਧੋਣ ਵਾਲਾ ਪਾਣੀ ਵੀ ਚੁੱਕ ਕੇ ਅਗਰ ਪੀਤਾ, ਸਿਰ 'ਚ ਪਾਇਆ ਤੇ ਪੁੱਛਿਆ ਇਹ ਕੀ ਹੈ, ਇਹ ਧਰਮ ਹੈ? ਤੇ ਅੱਗਿਓਂ ਜਵਾਬ ਆਉਂਦਾ ਜੀ ਸ਼ਰਧਾ ਹੋਣੀ ਚਾਹੀਦੀ ਹੈ। ਜੇ ਕਿਸੇ ਨੇ ਕਿਸੇ ਪਿੱਪਲ ਨੂੰ ਮੱਥਾ ਟੇਕਿਆ, ਕਿਸੇ ਕੰਧ ਨੂੰ, ਕਿਸੇ ਬਾਬੇ ਦੇ ਜੋੜਿਆਂ ਨੂੰ ਮੱਥਾ ਟੇਕਿਆ ਤੇ ਪੁੱਛਿਆ ਕੀ ਇਹ ਧਰਮ ਹੈ? ਸ਼ਰਧਾ ਹੋਣੀ ਚਾਹੀਦੀ ਹੈ। ਹਰ ਥਾਂ ਪਰ ਥਾਂ ਸਿਰ ਝੁਕਾਉਣ ਵਾਲੇ ਨੇ ਇੱਕੋ ਪ੍ਰਮਾਣ ਦਿੱਤਾ ਜੀ ਸ਼ਰਧਾ ਦੀ ਲੋੜ ਹੈ। ਅਸੀਂ ਕਦੋਂ ਕਹਿੰਦੇ ਜੀ ਸ਼ਰਧਾ ਨਾ ਹੋਵੇ? ਸ਼ਰਧਾ ਤਾਂ ਹੋਵੇ, ਪਰ ਅਜਿਹੀ ਨੂੰ ਬਾਣੀ ਸ਼ਰਧਾ ਨਹੀਂ ਕਹਿੰਦੀ। ਜਿਨ ਸ਼ਰਧਾ ਰਾਮ ਨਾਮ ਲਾਗੀ, ਤਿਨ ਦੂਜੇ ਚਿਤ ਨਾ ਲਾਇਆ ਰਾਮ। ਉਹ ਰੱਬ ਤੋਂ ਬਗੈਰ ਕਿਤੇ ਹੋਰ ਸਿਰ ਝੁਕਾ ਦੇ, ਇਹ ਕੈਸ ਕੈਸੀ ਸ਼ਰਧਾ ਹੈ? ਇਹਨੂੰ ਬਾਣੀ ਕਹਿੰਦੀ ਗਿਆਨਹੀਨੰ ਅਗਿਆਨ ਪੂਜਾ। ਤੇ ਪ੍ਰਮਾਣ ਕੀ ਦਿੱਤਾ ਗਿਆ? ਧੰਨੇ ਨੇ ਵੀ ਤੇ ਪੱਥਰ ਚੋਂ ਰੱਬ ਪਾਇਆ। ਪ੍ਰਮਾਣ ਇਹ ਦਿੱਤਾ ਜਾਂਦਾ ਹੈ, ਧੰਨੇ ਦੇ ਵਿੱਚ ਜਿੰਨੀ ਸ਼ਰਧਾ ਸੀ, ਪੱਥਰ ਤੇ ਵੀ ਵਿਸ਼ਵਾਸ ਕਰੋ ਤੇ ਰੱਬ ਪੈਦਾ ਹੋ ਜਾਂਦਾ ਹੈ। ਦਲੀਲ ਦਿੱਤੀ ਜਾਂਦੀ ਹੈ। ਆਓ ਹੁਣ ਧੰਨਾ ਜੀ ਤੋਂ ਪੁੱਛੀਏ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਰੁਮਾਲਾ ਚੁੱਕ ਕੇ ਆਓ, ਸਤਿਗੁਰ ਦੀ ਮੁਬਾਰਕ ਬਾਣੀ ਆਸਾ ਰਾਗ ਦੇ ਵਿੱਚ ਭਗਤ ਧੰਨੇ ਜੀ ਦੀ ਮੁਖਾਰਬਿੰਦ ਤੋਂ ਉਚਾਰਨ ਜਿਹੜਾ ਸ਼ਬਦ ਹੈ ਚਾਰ ਸੌ ਸਤਾਸੀ ਅੰਕ, ਨੋਟ ਭਾਵੇਂ ਕਰ ਲਓ, ਇਹ ਸ਼ਬਦ ਧੰਨਾ ਜੀ ਦਾ, ਧੰਨਾ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੈ। ਅੱਜ ਰਲ ਕੇ ਗੁਰੂ ਗੋਦ ਵਿੱਚ ਧੰਨਾ ਜੀ ਨੂੰ ਪੁੱਛੀਏ, ਧੰਨਾ ਜੀ ਤੁਹਾਡੇ ਬਾਰੇ ਬੜਾ ਸੁਣਿਆ, ਤੁਸੀਂ ਪੱਥਰ ਚੋਂ ਰੱਬ ਪਾਇਆ?
ਪੱਥਰ ਚੋਂ ਰੱਬ ਪੈਦਾ ਹੋਇਆ ਸੀ, ਤੁਸੀਂ ਰੱਬ ਨੂੰ ਭੋਗ ਲਵਾਇਆ, ਉਹਨੂੰ ਪ੍ਰਸ਼ਾਦਾ ਛਕਾਇਆ, ਆਪ ਦੱਸੋ ਗੱਲ ਕੀ ਹੈ? ਤੇ ਧੰਨਾ ਜੀ ਬੋਲ ਕੇ ਗੁਰੂ ਗ੍ਰੰਥ ਸਾਹਿਬ ਚੋਂ ਕਹਿੰਦੇ ਨੇ, ਭ੍ਰਮਤ ਫਿਰਤ ਬਹੁ ਜਨਮ ਬਿਲਾਨੇ, ਤਨ ਮਨ ਧਨ ਨਹੀਂ ਧੀਰੇ, ਲਾਲਚ ਬਿਖ ਕਾਮ ਲੁਬਧ ਰਾਤਾ, ਮਨ ਬਿਸਰੇ ਪ੍ਰਭ ਹੀਰੇ। ਰਹਾਉ ਬਿਖ ਫਲ ਮੀਠ ਲਗੇ ਮਨ ਬੌਰੇ, ਚਾਰ ਵਿਚਾਰ ਨਾ ਜਾਣਿਆ, ਗੁਣ ਤੇ ਪ੍ਰੀਤ ਵੱਡੀ ਅਨਭਾਂਤੀ, ਜਨਮ ਮਰਨ ਫਿਰ ਤਾਨਿਆ, ਜੁਗਤ ਜਾਨ ਨਹੀਂ ਹਿਰਦੇ ਨਿਵਾਸੀ, ਜਲਤ ਜਾਲ ਜਮ ਫੰਦ ਭਰੇ, ਬਿਖ ਫਲ ਸੰਚ ਭਰੇ ਮਨ ਐਸੇ। ਪਰਮ ਪੁਰਖ ਪ੍ਰਭ ਮਨ ਬਿਸਰੇ, ਗਿਆਨ ਪ੍ਰਵੇਸ਼ ਗੁਰੇ ਧਨ ਦੀਆ, ਧਿਆਨ ਮਾਨ ਮਨ ਏਕ ਮਏ, ਪ੍ਰੇਮ ਭਗਤ ਮਾਨੀ ਸੁਖ ਜਾਣਿਆ, ਤ੍ਰਿਪਤ ਅਘਾਨੇ ਮੁਕਤ ਭਏ। ਜੋਤ ਸਮਾਏ ਸਮਾਨੀ ਜਾ ਕੈ, ਅਛਲੀ ਪ੍ਰਭ ਪਹਿਚਾਨਿਆ। ਕਿਵੇਂ? ਧੰਨੈ ਧਨ ਪਾਇਆ ਧਰਨੀ ਧਰ, ਮਿਲ ਜਨ ਸੰਤ ਸਮਾਨਿਆ। ਹੈ ਕਿਤੇ ਪੂਰੇ ਸ਼ਬਦ ਚ ਪੱਥਰ? ਹੈ ਕਿਤੇ ਪੱਥਰ ਤੋਂ ਗੁਸਾਈ ਪ੍ਰਗਟ ਹੋਇਆ? ਧੰਨਾ ਜੀ ਦਾ ਸ਼ਬਦ ਹੈ ਨਾ। ਧੰਨਾ ਜੀ ਖੁਦ ਕਹਿ ਰਹੇ ਨੇ ਮੈਂ ਰੱਬ ਪਾਇਆ, ਮੈਂ ਰੱਬ ਪਾਇਆ ਪ੍ਰਤੱਖ। ਕਿੱਥੋਂ ਪਾਇਆ ਜੀ? ਧੰਨੈ ਧਨ ਪਾਇਆ, ਧਰਨੀ ਧਰ, ਇਸ ਧਰਤੀ ਦਾ ਮਾਲਕ ਮੈਂ ਪਾਇਆ। ਮਿਲ ਜਨ ਸੰਤ ਸਮਾਨਿਆ, ਮਿਲ ਜਨ ਸੰਤ ਸਮਾਨਿਆ। ਮੈਂ ਸੰਤ ਜਨਾਂ ਦੀ, ਸੰਤ ਬਿਰਤੀ ਵਾਲਿਆਂ ਦੀ, ਸੰਤ ਜਨਾਂ ਦੀ ਸੰਗਤਾਂ ਦੀ ਸੇਵਾ, ਉਹਨਾਂ ਦੇ ਗੁਣਾਂ ਤੋਂ ਪ੍ਰਭਾਵਿਤ ਹੋ ਕੇ, ਉਹਨਾਂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਮੈਂ ਰੱਬ ਪਾ ਲਿਆ। ਹੁਣ ਦੇਖਿਓ ਧਿਆਨ ਦੇ ਨਾਲ, ਧਿਆਨ ਰੱਖਿਓ ਇਸ ਸ਼ਬਦ ਵੱਲ, ਮਤ ਕਿਤੇ ਅਸੀਂ ਇੱਥੇ ਆ ਕੇ ਕਨਫਿਊਜ਼ ਹੋ ਜਾਂਦੇ। ਜੇ ਪੱਥਰ ਵਾਲੀ ਕਨਫਿਊਜ਼ਨ ਨਾ ਹੁੰਦੀ ਤਾਂ ਇੱਥੇ ਕਨਫਿਊਜ਼ਨ ਹੋ ਜਾਂਦੇ ਕਿ ਮਿਲ ਜਨ ਸੰਤ ਸਮਾਨਿਆ, ਕਿਹੜੇ ਸੰਤ? ਇੱਥੇ ਤਾਂ ਅਨੇਕ ਬਾਬੇ ਨੇ, ਅਨੇਕ ਸੰਤ ਅਖਵਾਉਂਦੇ ਨੇ, ਇਹਨਾਂ ਵਿੱਚੋਂ ਕੋਈ ਹੈ? ਅੱਧੇ ਡੇਰੇਦਾਰਾਂ ਨੇ ਕਹਿਣਾ ਸੀ ਸਾਡੇ ਮਹਾਂਪੁਰਖਾਂ ਦੀ ਸੰਗਤ ਕੀਤੀ ਸੀ ਧੰਨਾ ਜੀ ਨੇ, ਸਾਡੇ ਮਹਾਂਪੁਰਖਾਂ ਦੇ ਜੀਵਨ ਤੋਂ ਪ੍ਰਭਾਵਿਤ ਸਨ ਧੰਨਾ ਜੀ। ਇਹਨਾਂ ਨੇ ਇਸ ਪੰਕਤੀ ਦੇ ਨਜਾਇਜ਼ ਫਾਇਦਾ ਚੁੱਕ ਲੈਣਾ ਸੀ, ਪਰ ਗੁਰੂ ਅਰਜਨ ਸਾਹਿਬ ਨੇ ਹੋਣ ਨਹੀਂ ਦਿੱਤਾ। ਕਿਉਂ? ਧਿਆਨ ਦਿਓ, ਫਿਰ ਧਿਆਨ ਦਿਓ। ਆਸਾ ਬਾਣੀ ਭਗਤ ਧੰਨੇ ਜੀ ਕੀ ਹੈਡਿੰਗ ਵਿੱਚ ਪਾਇਆ ਹੈ, ਆਸਾ ਰਾਗ ਵਿੱਚ ਧੰਨਾ ਜੀ ਦੀ ਬਾਣੀ ਸ਼ੁਰੂ ਹੋ ਰਹੀ ਹੈ। ਸਭ ਤੋਂ ਅਖੀਰ ਵਿੱਚ ਵੇਖੋ, ਬੜੇ ਕਮਾਲ ਦੀ ਗੱਲ ਗੁਰੂ ਗ੍ਰੰਥ ਸਾਹਿਬ ਦੀ। ਅਖੀਰ ਵਿੱਚ ਲਿਖਿਆ ਮਿਲ ਜਨ ਸੰਤ ਸਮਾਨਿਆ, ਚਾਰ ਨੰਬਰ ਪਿਆ ਹੈ। ਇਹਦਾ ਅਰਥ ਹੈ ਚਾਰ ਬੰਦਾਂ ਦਾ ਸ਼ਬਦ ਮੁੱਕ ਗਿਆ, ਚਾਰ ਬੰਦ ਕੰਪਲੀਟ ਹੋ ਗਏ ਨੇ। ਇੱਕ ਇਸ ਇੱਕ ਦਾ ਮਤਲਬ ਹੈ ਕਿ ਧੰਨਾ ਜੀ ਦਾ ਇੱਕ ਸ਼ਬਦ, ਇਹ ਪਹਿਲਾ ਸ਼ਬਦ ਆਸਾ ਰਾਗ ਦਾ ਇੱਕ। ਹੁਣ ਇਸ ਤੋਂ ਅਗਲਾ ਵੀ ਧੰਨਾ ਜੀ ਦਾ ਹੀ ਆਉਣਾ ਚਾਹੀਦਾ, ਤਾਂ ਹੀ ਦੋ ਆਏਗਾ। ਪਰ ਗੁਰੂ ਅਰਜਨ ਸਾਹਿਬ ਜੀ ਨੇ ਕਿਉਂਕਿ ਇਹ ਕਨਫਿਊਜ਼ਨ ਕੱਢਣੀ ਸੀ, ਇਸੇ ਰਾਗ ਵਿੱਚ ਉਹਨਾਂ ਨੇ ਆਪ ਇੱਕ ਸ਼ਬਦ ਉਚਾਰਨ ਕੀਤਾ, ਇਸੇ ਰਾਗ ਵਿੱਚ, ਆਸਾ ਰਾਗ 'ਚ, ਤੇ ਸਤਿਗੁਰ ਨੇ ਅਗਲਾ ਸ਼ਬਦ ਆਪ ਲਿਖ ਦਿੱਤਾ ਤਾਂ ਕਿ ਕੋਈ ਇਹ ਨਾ ਭੁਲੇਖਾ ਖਾਵੇ ਜੀ ਮਿਲ ਜਨ ਸੰਤ ਸਮਾਨਿਆ, ਉਹ ਕਿਹੜੇ ਸੰਤ ਸਨ ਜਿਨ੍ਹਾਂ ਤੋਂ ਪ੍ਰਭਾਵਿਤ ਹੋਏ ਧੰਨਾ ਜੀ ਤੇ ਰੱਬ ਵਾਲਿਆ, ਉਹ ਕਿਹੜੇ ਸੰਤ ਨੇ? ਹੁਣ ਅਗਲਾ ਸ਼ਬਦ ਦੇਖੋ, ਮਹਿਲਾ ਪੰਜਵਾਂ, ਸਭ ਤੋਂ ਥੱਲੇ ਵੇਖੋ ਚਾਰ ਬੰਦ ਤੇ ਦੋ ਨੰਬਰ ਸ਼ਬਦ। ਪਹਿਲਾ ਸ਼ਬਦ ਦੋ, ਦੂਜਾ ਇਹ, ਫਿਰ ਤੀਜਾ, ਚੌਥਾ ਧੰਨਾ ਜੀ ਦਾ ਹੁੰਦਾ ਹੈ। ਗੁਰੂ ਅਰਜਨ ਸਾਹਿਬ ਜੀ ਨੇ ਕਲੀਅਰ ਕਰਾਇਆ ਕਿਹੜੇ ਸੰਤ ਜਨ ਨੇ, ਤੇ ਗੁਰੂ ਕਹਿੰਦੇ ਨੇ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਨਾਮਦੇਵ ਜੀ ਦਾ ਮਨ ਗੋਬਿੰਦ ਦੇ ਨਾਲ ਜੁੜ ਕੇ ਕਿਹੋ ਜਿਹਾ ਬਣਿਆ? ਆਟ ਦਾਮ ਕੋ ਛੀ ਪੋਰੋ, ਜਿਹਨੂੰ ਲੋਕ ਕਹਿੰਦੇ ਸਨ ਇਹ ਅੱਡਾ ਦਾਮਾਂ ਦਾ ਹੈ, ਨਾਮਦੇਵ ਦੀ ਤਾਂ ਵੈਲਿਊ ਕੀ ਹੈ, ਇਹ ਅੱਡਾ ਕੌਡੀਆਂ ਦਾ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਨਹੀਂ, ਆਟ ਦਾਮ ਕੋ ਛੀ ਪੋਰੋ ਹੋਇਓ ਲਾਖੀਣਾ। ਰੱਬ ਨਾਲ ਜਿਹਦਾ ਸਾਥ ਬਣ ਜਾਏ ਉਹ ਤਾਂ ਤਾਂ ਲੱਖਾਂ ਦਾ ਬਣ ਜਾਂਦਾ ਹੈ, ਉਹਨੂੰ ਕੋਈ ਖਰੀਦ ਨਹੀਂ ਪਾਉਂਦਾ, ਉਹਨੂੰ ਤੁਸੀਂ ਤੋਲ ਨਹੀਂ ਸਕਦੇ। ਅਮੁੱਲ ਗੁਣ, ਅਮੁੱਲ ਵਪਾਰ ਉਹਨੇ ਕੀਤਾ ਹੈ। ਨਾਮਦੇਵ ਜੀ ਦੇ ਰੱਬ ਨਾਲ ਜੁੜ ਜਾਣਾ ਤੇ ਲੋਕ ਕਹਿੰਦੇ ਸਨ ਅੱਡਾ ਕੋਡੀਆਂ ਦਾ, ਇਹ ਗੱਲ ਧੰਨਾ ਜੀ ਤੱਕ ਪਹੁੰਚ ਗਈ। ਧੰਨਾ ਜੀ ਦਾ ਮਨ ਤਿਆਰ ਹੋਇਆ, ਨਾਮਦੇਵ ਰੱਬ ਪਾ ਸਕਦਾ ਜਿਹਨੂੰ ਲੋਕ ਨੀਵਾਂ ਮੰਨਦੇ ਨੇ, ਅੱਡਾ ਕੋਡੀਆਂ ਦਾ ਮੰਨਦੇ ਨੇ, ਮੈਂ ਕਿਉਂ ਨਹੀਂ ਪਾ ਸਕਦਾ? ਮਿਲ ਜਨ ਸੰਤ ਸਮਾਨਿਆਂ ਚੋਂ ਪਹਿਲਾਂ ਨਾਮਦੇਵ ਜੀ ਦੀ ਗੱਲ ਕੀਤੀ ਗਈ। ਅਗਲੀ ਐਗਜ਼ਾਮਪਲ, ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਬੁਨਨਾ ਤਨਨਾ ਤਿਆਗ ਕੇ, ਮਤ ਸੋਚੋ ਉਹਨਾਂ ਨੇ ਆਪਣੇ ਘਰ ਦੇ ਕੰਮ ਛੱਡ ਦਿੱਤੇ। ਬੁਨਨਾ ਤਨਨਾ ਦਾ ਅਰਥ ਹੈ ਉਲਝਣਾ। ਜਿਹੜੀਆਂ ਕਰਮ ਕਾਂਡਾਂ ਦੀਆਂ ਉਲਝਣਾਂ ਧਰਮ ਦੇ ਨਾਮ ਤੇ ਪਾਈਆਂ ਸਨ, ਸਾਰੀਆਂ ਗਲੋਂ ਲਾਤੀਆਂ, ਇਹਨੂੰ ਧਰਮ ਵਾਲੇ ਰਾਹ ਚੋਂ ਪਾਸੇ ਕਰਤਾ। ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾਂ ਜੋ ਲਾਹਰਾ। ਜਿਹਨੂੰ ਲੋਕ ਕਹਿੰਦੇ ਸਨ ਇਹ ਜੁਲਾਹਾ ਹੈ, ਇਹ ਤਾਂ ਨੀਚ ਹੈ, ਧੰਨਾ ਜੀ ਤੱਕ ਇੱਕ ਮੈਸੇਜ ਪਹੁੰਚਿਆ, ਜਿਹਨੂੰ ਲੋਕ ਨੀਚ ਨੀਚ ਆਖਦੇ ਰਹੇ ਨੇ, ਉਹ ਤਾਂ ਭਇਓ ਗੁਣੀ ਗਹੀਰਾ, ਉਹ ਤਾਂ ਗੁਣਾਂ ਦਾ ਖਜ਼ਾਨਾ ਬਣ ਗਿਆ। ਉਹਦੇ ਜੀਵਨ ਨੂੰ ਦੇਖ ਕੇ ਇੱਕ ਚਾਅ ਚੜ੍ਹ ਗਿਆ ਧੰਨਾ ਜੀ ਦੇ ਅੰਦਰ। ਰਵਿਦਾਸ ਢੋਹੰਤਾ ਢੋਰ ਨੀਤ, ਰਵਿਦਾਸ ਜੀ ਆਪਣੀ ਕਿਰਤ ਕਰਦੇ ਨੇ, ਪਸ਼ੂ ਢੋਂਦੇ ਨੇ। ਤਿਨ ਤਿਆਗੀ ਮਾਇਆ ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ। ਮਾਨੋ ਰੱਬ ਦੇ ਉਹਨੇ ਦਰਸ਼ਨ ਪਾ ਲਏ, ਉਹਨੇ ਲੁਕਾਈ ਚ ਰੱਬ ਵੇਖ ਲਿਆ। ਸੈਨ ਨਾਈ ਬੁੱਤਕਾਰੀਆ, ਬੁੱਤੀਆਂ ਗੰਢਦਾ ਸੀ, ਇਧਰੋਂ ਤੋਂ ਉਧਰ ਮੈਸੇਜ ਦੇਣ ਵਾਲਾ। ਸੈਨ ਨਾਈ ਬੁੱਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ। ਉਹਦੇ ਹਿਰਦੇ ਵਿੱਚ ਰੱਬ ਆ ਕੇ ਟਿਕਿਆ। ਭਗਤਾਂ ਮੈਂ ਗਣਿਆ, ਭਗਤਾਂ ਦੇ ਵਿੱਚ ਉਹਦਾ ਨਾਮੜਾ ਆਇਆ, ਨਾਮ ਆ ਗਿਆ। ਤੇ ਅਖੀਰ ਗੁਰੂ ਕਹਿੰਦੇ ਨੇ, ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ। ਲੋਕਾਂ ਨੇ ਤੇ ਭਗਤੀ ਦਾ ਰਾਹ ਬੜਾ ਔਖਾ ਬਣਾਇਆ ਸੀ, ਪੁੱਠੇ ਲਟਕਣਾ ਪਏਗਾ, ਆਰੇ ਹੇਠ ਆ ਕੇ ਚੀਰੇ ਜਾਓ, ਮੁਕਤੀ ਵਾਸਤੇ ਆਹ ਕਰਮ ਕਰੋ। ਇਹਨਾਂ ਭਗਤਾਂ ਦੇ ਜੀਵਨ ਪੜ੍ਹੇ, ਇਹਨਾਂ ਨੇ ਰੱਬ ਏਡਾ ਸੌਖੇ ਤਰੀਕੇ ਨਾਲ ਪਾ ਲਿਆ। ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵੱਡ ਭਾਗਾ, ਵੱਡੇ ਭਾਗਾਂ ਵਾਲਾ ਧੰਨਾ ਬਣ ਗਿਆ। ਆ ਹੈ ਮਿਲ ਜਨ ਸੰਤ ਸਮਾਨਿਆ। ਦੋਵੇਂ ਸ਼ਬਦਾਂ ਤੇ ਵਿਖਾਓ ਕਿਤੇ ਪੱਥਰ ਆਇਆ ਹੋਵੇ। ਅਸੀਂ ਕਿੱਥੋਂ ਇਹ ਦਲੀਲ ਲੈ ਲਈ? ਸਾਨੂੰ ਕਨਫਿਊਜ਼ ਕੀਤਾ ਸੀ, ਸੌਖੇ ਹੋ ਗਏ। ਹੁਣ ਦੇਖੋ ਬਾਣੀ ਪੱਥਰ ਬਾਰੇ ਕੀ ਕਹਿ ਰਹੀ ਹੈ। ਸਤਿਗੁਰ ਨੇ ਬਾਣੀ ਵਿੱਚ ਆਖਿਆ, ਜੋ ਪਾਥਰ ਕੋ ਕਹਤੇ, ਜਿਹਨੂੰ ਅਸੀਂ ਕਹਿੰਦੇ ਸ਼ਰਧ ਹੋਵੇ ਪੱਥਰ ਚੋਂ ਰੱਬ ਮਿਲ ਪਏ। ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਬਿਰਥਾ ਹੋਵੇ ਸੇਵ। ਜੋ ਪਾਥਰ ਕੀ ਪਾਈ ਪਾਏ, ਤਾਂ ਤਿਸ ਕੀ ਘਾਲ। ਇਹ ਤਾਂ ਅਜ਼ਾਈ ਹੈ, ਵਿਅਰਥ ਹੈ ਪੱਥਰ ਅੱਗੇ ਮੱਥੇ ਟੇਕਣੇ। ਪੱਥਰਾਂ ਚੋਂ ਕਿਹੜਾ ਕੁਝ ਪ੍ਰਾਪਤ ਹੋਣਾ ਹੈ? ਕਿਉਂ? ਕਿਉਂਕਿ ਗੁਰਬਾਣੀ ਕਹਿੰਦੀ ਹੈ, ਨਾ ਪਾਥਰ ਬੋਲੇ ਨਾ ਕਿਛ ਦੇ। ਏਕੈ ਪਾਥਰ ਕੀਚੈ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਇੱਕ ਪੱਥਰ ਪਹਾੜ ਚੋਂ ਚੁੱਕ ਕੇ ਲਿਆ ਕੇ ਮੰਦਰ ਚ ਰੱਖ ਕੇ ਕਹਿੰਦੇ ਹੋਏ ਰੱਬ ਹੈ, ਇਹ ਭਗਵਾਨ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ ਨੇ, ਨਾਮਦੇਵ ਜੀ ਕਹਿੰਦੇ ਨੇ, ਜਿਹੜਾ ਇੱਕ ਪੱਥਰ ਇਹਦੇ ਨਾਲ ਦਾ ਛੱਡ ਆਇਓ, ਜੇ ਇਹ ਦਿਓ, ਜੇ ਇਹ ਰੱਬ ਹੈ ਤਾਂ ਉਹ ਵੀ ਦੇਵਾ, ਫਿਰ ਉਹ ਵੀ ਰੱਬ ਹੋਇਆ, ਫਿਰ ਜਿੰਨੇ ਪੱਥਰ ਨੇ ਸਾਰੇ ਹੀ ਰੱਬ ਹੋਏ। ਜੇ ਇਹ ਦਿਓ ਤਾਂ ਉਹ ਵੀ ਦੇਵਾ, ਕਹਿ ਨਾਮ ਦਿਓ ਹਮ ਹਰ ਕੀ ਸੇਵਾ। ਅਸੀਂ ਤਾਂ ਰੱਬ ਦੇ ਨਾਲ ਸਾਂਝ ਬਣਾਈ ਹੈ, ਪੱਥਰਾਂ ਨਾਲ ਅਸੀਂ ਬਿਲਕੁਲ ਸਾਂਝ ਨਹੀਂ ਰੱਖਦੇ। ਪੱਥਰਾਂ 'ਚੋਂ ਰੱਬ ਨਹੀਂ ਭਾਲਦੇ, ਪੱਥਰਾਂ 'ਚੋਂ ਰੱਬ ਨਹੀਂ ਕਦੀ ਮਿਲਦੇ। ਇਹ ਬਾਣੀ ਦੇ ਪ੍ਰਮਾਣ ਸਨ।
ਅਸੀਂ ਕਿਉਂ ਕਿ ਕਿਸੇ ਦੀ ਕਹੀ ਹੋਈ ਗੱਲ ਨੂੰ ਇਉਂ ਹੀ ਮੰਨਦੇ ਚਲੇ ਗਏ। ਇੱਥੋਂ ਤੱਕ ਭਾਈ ਗੁਰਦਾਸ ਜੀ ਦੀ ਵਾਰ ਦਾ ਹਵਾਲਾ ਦਿੱਤਾ ਜਾਂਦਾ। ਤੁਸੀਂ ਇਹ ਵੀ ਨਾਲ ਦੇਖ ਲਓ, ਇਹ ਕਹਿ ਕੇ ਮੈਂ ਸਮਾਪਤੀ ਕਰਾਂ। ਇੱਥੇ ਵੀ ਸਾਨੂੰ ਕਨਫਿਊਜ਼ਨ ਪੈਦਾ ਹੋ ਜਾਂਦੀ ਹੈ। ਇਹ ਆਪਸ ਵਿੱਚ ਡਾਇਲੋਗ ਨੇ। ਇੱਕ ਬ੍ਰਾਹਮਣ ਧੰਨਾ ਜੀ ਨੂੰ ਮਿਲਦਾ, ਆਪਸ ਵਿੱਚ ਇੱਕ ਦੂਜੇ ਨਾਲ ਸਾਂਝ ਪੈ ਰਹੀ ਹੈ। ਅਸੀਂ ਇੱਕੋ ਲੜੀ ਵਿੱਚ ਅਰਥ ਕਰੀ ਆਉਂਦੇ ਹਾਂ। ਇਹਦੇ ਅਰਥ ਕਰਕੇ ਮੈਂ ਸਮਾਪਤੀ ਕਰਾਂ। ਬਾਹਮਣ ਪੂਜੇ ਦੇਵਤੇ, ਧੰਨਾ ਗਊ ਚਰਾਵਣ ਆਵੈ। ਬ੍ਰਾਹਮਣ ਕੇਵਲ ਤਾਂ ਕੇਵਲ ਪੱਥਰ ਹੀ ਪੂਜਦਾ ਹੈ, ਉਹ ਕੇਵਲ ਪੁਜਾਰੀ ਹੈ, ਤੇ ਧੰਨਾ ਜੀ ਕਿਰਤੀ ਨੇ, ਕਿਰਤ ਕਰਦੇ ਨੇ। ਬਾਹਮਣ ਪੂਜੇ ਦੇਵਤੇ, ਧੰਨਾ ਗਊ ਚਰਾਵਣ ਆਵੈ। ਨਾਲ ਨਾਲ ਉਹ ਅਕਾਲ ਪੁਰਖ ਦੇ ਗੁਣਾਂ ਨੂੰ ਅਪਣਾਉਂਦੇ ਨੇ, ਨਾਲ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਵਾਲਾ ਜੀਵਨ ਜਿਉਂਦੇ ਨੇ। ਤੇ ਕੀ ਹੋਇਆ? ਧੰਨੇ ਡਿਠਾ ਚਲਤ ਏ। ਚਲਤ ਦਾ ਅਰਥ ਹੈ ਤਮਾਸ਼ਾ। ਜਦੋਂ ਬ੍ਰਾਹਮਣ ਨੂੰ ਪੂਜਦੇ ਆ, ਪੱਥਰ ਧੋਂਦੇ ਆ, ਦੁੱਧ ਹੇਠ ਨਵਾ ਰਿਹਾ, ਉਹਨੂੰ ਭੋਗ ਲਵਾ ਰਿਹਾ, ਉਹਦੇ ਅੱਗੇ ਅਗਰਬੱਤੀਆਂ ਬਾਲਦਾ, ਮੱਥੇ ਟੇਕਦਾ, ਇਹ ਤਮਾਸ਼ਾ ਵੇਖਿਆ ਧਰਮ ਦੇ ਨਾਮ ਤੇ ਜਿਹੜਾ ਹੋ ਰਿਹਾ ਸੀ। ਧੰਨੇ ਡਿਠਾ ਚਲਤ ਏ, ਪੁੱਛੈ ਬਾਹਮਣ ਆਖ ਸੁਣਾਵੈ। ਬਾਹਮਣ ਨੂੰ ਪੁੱਛਿਆ ਕਰ ਕੀ ਰਿਹਾ ਹੈ, ਕੀ ਇਹ ਧਰਮ ਹੈ? ਜਦੋਂ ਧੰਨਾ ਜੀ ਨੂੰ ਸੋਝੀ ਹੋਈ, ਜਦੋਂ ਧੰਨਾ ਜੀ ਨੂੰ ਗਿਆਨ ਪ੍ਰਾਪਤ ਹੋਇਆ ਤੇ ਪੁੱਛਿਆ ਕਰ ਕੀ ਰਿਹਾ ਹੈ? ਤੇ ਅੱਗਿਓਂ ਦੀ ਬ੍ਰਾਹਮਣ ਆ ਕੇ ਕੀ ਸੁਣਾਉਂਦਾ? ਕਹਿੰਦਾ ਠਾਕੁਰ ਕੀ ਸੇਵਾ ਕਰੇ। ਇਹ ਬ੍ਰਾਹਮਣ ਕਹਿ ਰਿਹਾ, ਕਹਿੰਦਾ ਠਾਕੁਰ ਦੀ ਜਿਹੜਾ ਸੇਵਾ ਕਰੇਗਾ ਨਾ, ਜੋ ਇੱਛੇ ਸੋਈ ਫਲ ਪਾਵੈ। ਜਿਹੜਾ ਵੀ ਤੁਸੀਂ ਮੰਨਤ ਮੰਗੋਗੇ ਸਾਰੀ ਪੂਰੀ ਹੋ ਜਾਏਗੀ, ਇਸ ਠਾਕੁਰ ਦੀ ਪੂਜਾ ਕਰੋ। ਠਾਕੁਰ ਕੀ ਸੇਵਾ ਕਰੇ, ਜੋ ਇੱਛੇ ਸੋਈ ਫਲ ਪਾਵੈ। ਤੇ ਅੱਗੇ ਧੰਨਾ ਕਰਦਾ ਚੋਦੜੀ। ਧੰਨਾ ਕਹਿੰਦਾ ਤੂੰ ਇੱਕ ਬੰਨੇ ਕਹਿਣਾ ਹੈ ਕਿ ਜੋ ਇੱਛੇ ਸੋਈ ਫਲ ਪਾਵੇ, ਜੋ ਮੰਗੋ ਮਿਲ ਜਾਂਦਾ, ਤੈਨੂੰ ਤੇ ਫਿਰ ਬੜਾ ਗਿਆਨ ਮਿਲ ਗਿਆ ਹੋਏਗਾ। ਤੂੰ ਤਾਂ ਰੱਬ ਦੀ ਕਦੋਂ ਤੋਂ ਪੂਜਾ ਕਰ ਰਿਹਾ ਹੈ, ਕਦੋਂ ਤੋਂ ਇਹਦੀ ਸੇਵਾ ਕਰਦਾ ਹੈ, ਤੈਨੂੰ ਤਾਂ ਇਸ ਕੁਦਰਤ ਦਾ, ਰੱਬ ਦਾ ਗਿਆਨ ਮਿਲ ਗਿਆ ਹੋਏਗਾ। ਤਾਂ ਮੈਨੂੰ ਇੱਕ ਗੱਲ ਤੂੰ ਫਿਰ ਸਮਝਾ ਦੇ। ਧੰਨਾ ਕਰਦਾ ਚੋਦੜੀ, ਮੈਂ ਤੈਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਮੈਂ ਵੀ ਦੇ ਇੱਕ, ਮੈਨੂੰ ਇੱਕ ਰੱਬ ਬਾਰੇ ਦੱਸ ਦੇ। ਤੂੰ ਉਹਦੀ ਪੂਜਾ ਕਰਦਾ ਹੈ ਨਾ, ਮੈਨੂੰ ਰੱਬ ਬਾਰੇ ਦੱਸ, ਰੱਬ ਕੀ ਹੈ, ਰੱਬ ਕੀ ਹੈ, ਰੱਬ ਕਿੱਥੇ ਹੈ? ਇਹ ਗੱਲ ਹੁਣ ਤਾਂ ਦੱਸੀ ਜਾਂਦੀ ਜੇ ਪੱਲੇ ਹੁੰਦੀ। ਲੋਕਾਂ ਨੂੰ ਤਾਂ ਕਹਿੰਦਾ ਜੋ ਮੰਗੋਗੇ ਮਿਲੇਗਾ, ਤੇਰੇ ਕੋਲ ਕੀ ਹੈ ਮੈਨੂੰ ਤੂੰ ਦੱਸ ਭਰਾਵਾ। ਮੈਂ ਵੀ ਦੇ ਇੱਕ, ਜਿਹੜਾ ਆਪਾਂ ਬਾਣੀ ਚ ਪੜ੍ਹਦੇ ਨਾ, ਗੁਰਾ ਇੱਕ ਦੇ ਬੁਝਾਈ, ਮੈਨੂੰ ਇੱਕ ਬਾਰੇ ਦੱਸ। ਮੈਂ ਵੀ ਦੇ ਇੱਕ, ਜੋ ਤੁਧ ਭਾਵੈ, ਜੋ ਵੀ ਤੂੰ ਬੋਲ ਬੋਲੇ ਮੈਨੂੰ ਭਾ ਜਾਣਗੇ, ਪਰ ਤੂੰ ਦੱਸ, ਮੈਨੂੰ ਦੱਸ ਤਾਂ ਸਹੀ ਰੱਬ ਬਾਰੇ। ਕਹਿੰਦੇ ਨੇ ਪੱਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗੈਲ ਛੁਡਾਵੈ। ਗੈਲ ਦਾ ਅਰਥ ਹੈ ਖਹਿੜਾ ਛੁਡਾਉਣਾ। ਬਾਹਮਣ ਨੂੰ ਖਹਿੜਾ ਛੁਡਾਉਣਾ ਔਖਾ ਹੋ ਗਿਆ ਧੰਨਾ ਜੀ ਕੋਲੋਂ।
ਕਿ ਇਹਨੇ ਪੁੱਛ ਕੀ ਲਿਆ, ਕਿਹੜੇ ਰਾਹ ਮੈਨੂੰ ਪਾਤਾ ਹੈ। ਦਿਮਾਗ ਦੇ ਸੱਚ ਜਾਣਿਓ ਕਪਾੜ ਖੋਲ ਜਾਂਦੇ ਨੇ ਜਦੋਂ ਕੁਐਸਚਨ ਧਰਮ ਦੇ ਨਾਮ ਤੇ ਆਉਣ ਤਾਂ। ਜਦੋਂ ਇਹ ਗੱਲ ਧੰਨਾ ਜੀ ਨੇ ਪੁੱਛੀ, ਜਾਨ ਛੁਡਾਉਂਦਾ ਆਪਣੀ ਧੰਨਾ ਜੀ ਕੋਲੋਂ, ਪੱਥਰ ਲਪੇਟ ਕੇ ਕਹਿੰਦਾ ਲੈ ਜਾ ਭਰਾਵਾ, ਮੇਰੇ ਕੋਲ ਤੇ ਆਹੋ ਕੁਝ ਹੈਗਾ, ਪੱਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗੈਲ ਛਡਾਵੈ। ਤੇ ਨਾਲ ਕਹਿੰਦਾ ਠਾਕੁਰ ਨੂੰ ਨਵਾਲ ਕੇ ਇਹਨੂੰ ਨਵਾਓ, ਛਾਹ ਰੋਟੀ ਲੈ ਭੋਗ ਚੜਾਵੈ, ਇਹਨੂੰ ਭੋਗ ਲਵਾ, ਇਹਨੂੰ ਨਵਾ ਧਵਾ, ਆਹੀ ਧਰਮ ਹੈ, ਆਹੀ ਕੁਝ ਮੇਰੇ ਪੱਲੇ ਹੈ। ਪਹਿਲਾਂ ਕਹਿੰਦਾ ਸੀ ਜੋ ਇੱਛੇ ਸੋਈ ਫਲ ਪਾਵੈ, ਹੁਣ ਆਪਣੀ ਜੜਾ ਜਾਨ ਛਡਾਉਂਦੇ ਆ ਧੰਨਾ ਜੀ ਕੋਲੋਂ। ਲੈ ਜਾ ਭਰਾਵਾ ਪੱਥਰ ਤੇ ਇਹਨੂੰ ਭੋਗ ਲਵਾ, ਇਹਨੂੰ ਖਵਾ। ਤੇ ਧੰਨਾ ਜੀ ਹੈਰਾਨ ਹੁੰਦੇ ਨੇ ਕਿ ਇਹ ਲੋਕਾਂ ਨੂੰ ਮਗਰ ਲਾਉਂਦਾ ਹੈ, ਇਹ ਆਪਣੇ ਆਪ ਨੂੰ ਬ੍ਰਾਹਮਣ ਅਖਵਾਉਂਦਾ ਹੈ, ਬ੍ਰਹਮ ਅਖਵਾਉਂਦਾ ਹੈ, ਮੈਨੂੰ ਬ੍ਰਹਮ ਦਾ ਗਿਆਨ ਹੈ। ਤੇ ਭਾਈ ਗੁਰਦਾਸ ਕਹਿੰਦੇ ਨੇ ਹੱਥ ਜੋੜ ਮਿੰਨਤ ਕਰੇ। ਜਦੋਂ ਰਾਹ ਨਾ ਲੱਭਾ, ਧੰਨਾ ਜੀ ਦੇ ਚਿਹਰੇ ਵੱਲ ਵੇਖਦਾ ਕਿ ਪੱਥਰ ਮੈਂ ਇਹਨੂੰ ਫੜਾਉਂਦੇ ਆ ਜਿਹੜਾ ਰੱਬ ਬਾਰੇ ਮੈਨੂੰ ਪੁੱਛਣ ਆ। ਜਦੋਂ ਧੰਨਾ ਜੀ ਨੇ ਉਹਨੂੰ ਗਿਆਨ ਦਿੱਤਾ, ਨੌਲੇਜ ਦਿੱਤੀ, ਉਹਨੂੰ ਕਲੀਅਰ ਕੀਤੀ ਗੱਲ, ਤੈਨੂੰ ਨਹੀਂ ਪਤਾ ਮੈਂ ਦੱਸ ਦਿੰਨਾ, ਤਾਂ ਕੀ ਕਰਦਾ ਹੈ? ਹੱਥ ਜੋੜ ਮਿੰਨਤ ਕਰੇ। ਬ੍ਰਾਹਮਣ ਹੱਥ ਜੋੜ ਕੇ ਮਿੰਨਤ ਕਰਦਾ ਹੈ, ਪੈਰੀ ਪੈ ਪੈ ਬਹੁਤ ਮਨਾਵੈ, ਮਨਾਉਂਦਾ ਹੈ ਕਿ ਤੂੰ ਲੋਕਾਂ ਨੂੰ ਨਾ ਦੱਸੀ, ਲੋਕਾਂ ਨੂੰ ਆ ਭੇਦ ਨਾ ਖੋਲੀ, ਹਾਂ ਵੀ ਮੂੰਹ ਨਾ ਜੁਠਾਲਸਾਂ, ਸੱਚ ਜਾਣੀ ਮੈਂ ਵੀ ਕੁਝ ਨਹੀਂ ਖਾਵਾਂਗਾ, ਤੂੰ ਰੁੱਠਾ ਮੈਂ ਕਹਿ ਨਾ ਸੁਖਾਵੈ, ਤੂੰ ਮੇਰੇ ਤੋਂ ਨਾਰਾਜ਼ ਨਾ ਹੋ ਭਰਾਵਾ, ਤੂੰ ਜੋ ਆਖਿਆ ਮੈਂ ਮੰਨ ਲੈਣਾ, ਮੇਰੀ ਗੱਲ ਲੋਕਾਂ ਅੱਗੇ ਨਾ ਖੋਲੀ। ਇਹ ਪੈਰੀ ਪੈ ਪੈ ਕੇ ਗੱਲ ਮਨਾਈ ਜਾ ਰਹੀ ਹੈ। ਰੁੱਠਾ ਮੈਂ ਰੁੱਠ ਗਿਆ, ਤੂੰ ਰੁੱਠ ਗਿਆ, ਤੇ ਮੈਂ ਕਹਿ ਨਾ ਸੁਖਾਵੇ, ਮੇਰੀ ਜ਼ਿੰਦਗੀ ਦੁੱਖਾਂ 'ਚ ਪੈ ਜਾਏਗੀ, ਸੁੱਖ ਮੇਰੇ ਕੋਲੋਂ ਮੁੱਕ ਜਾਣੇ ਨੇ। ਤੇ ਭਾਈ ਅੱਗਿਓਂ ਧੰਨਾ ਜੀ, ਭਗਤ ਧੰਨਾ ਜੀ ਕਹਿੰਦੇ ਨੇ ਗੁਸਾਈ ਪ੍ਰਤੱਖ ਹੋਏ, ਰੋਟੀ ਖਾ ਛਾ ਮੂੰਹ ਲਾਵੈ, ਤੂੰ ਭਲਿਆ ਭੁੱਖਾ ਰਹਿ ਕੇ ਰੱਬ ਪਾਉਣ ਦੀਆਂ ਗੱਲਾਂ ਨਾ ਕਰ, ਕਿਹਨੂੰ ਭੋਗ ਲਵਾਉਣਾ ਹੈ ਉਦੋਂ ਤੱਕ ਭੁੱਖੇ ਰਹਿਣਾ, ਆਪ ਛਕ, ਤੇਰੇ ਵਿੱਚ ਵੀ ਰੱਬ ਬੈਠਾ ਹੋਇਆ ਹੈ। ਪ੍ਰਤੱਖ ਹੋਏ, ਰੱਬ ਤਾਂ ਪ੍ਰਤੱਖ ਤੇਰੇ ਅੰਦਰ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੱਥੇ ਧੰਨਾ ਜੀ ਕਹਿ ਰਹੇ ਨੇ ਗੁਸਾਈ ਪ੍ਰਤੱਖ ਹੋਏ, ਰੋਟੀ ਖਾਏ ਛਾਏ ਮੂੰਹ ਲਾਵੈ। ਤੇ ਅਖੀਰ ਕਹਿੰਦੇ ਨੇ ਬਸ ਇੱਕ ਕੰਮ ਕਰ, ਜੇ ਤੂੰ ਕਹਿਣਾ ਹੈ ਕਿ ਰੱਬ ਨਾਲ ਕਿਵੇਂ ਮਿਲਾਪ ਹੋਵੇ ਤਾਂ ਚਲਾਕੀਆਂ ਛੱਡ, ਚਤੁਰਾਈਆਂ ਛੱਡ, ਆਪਣੀਆਂ ਹੋਛੀਆਂ ਗੱਲਾਂ ਛੱਡ, ਤੇ ਕੀ ਕਰ, ਭਾਉ ਭੋਲਾ ਭਾਉ ਗੋਬਿੰਦ ਮਿਲਾਵੇ। ਇੱਥੇ ਭੋਲਾ ਭਾਉ ਦਾ ਅਰਥ ਕੋਈ ਕੋਮਲਤਾ ਨਹੀਂ, ਇੱਥੇ ਭੋਲਾ ਭਾਉ ਦਾ ਅਰਥ ਹੈ ਕਿ ਚਲਾਕੀਆਂ ਚਤੁਰਾਈਆਂ ਤੋਂ ਰਹਿਤ ਜੀਵਨ।
ਆ ਜੀਵਨ ਅਪਣਾ, ਲੋਕਾਂ ਨੂੰ ਭੁਲੇਖਿਆਂ 'ਚ ਨਾ ਪਾ, ਏਡੀਆਂ ਚਲਾਕੀਆਂ ਲੋਕਾਂ ਨਾਲ ਧਰਮ ਦੇ ਨਾਮ ਤੇ ਨਾ ਖੇਡ। ਭੋਲਾ ਭਾਉ ਗੋਬਿੰਦ ਮਿਲਾਵੈ। ਭਾਈ ਗੁਰਦਾਸ ਜੀ ਨੇ ਵੀ ਇਹ ਐਗਜ਼ਾਮਪਲ ਦਿੱਤੀ ਸੀ, ਪਰ ਇਹਦੇ ਅਰਥ ਵੀ ਅਸੀਂ ਵਿਗਾੜ ਕੇ ਹੋਰ ਬੰਨੇ ਲੈ ਤੁਰੇ। ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ। ਅੱਜ ਜਿੱਥੇ ਅਸੀਂ ਇਸ ਦੀਵਾਨ ਦੇ ਵਿੱਚ ਬੈਠ ਕੇ ਗੁਰੂ ਪਾਤਸ਼ਾਹ ਜੀ ਦੀ ਮੁਬਾਰਕ ਬਾਣੀ ਦੀ ਵਿਚਾਰ ਸਾਂਝੀ ਕੀਤੀ, ਕੁਝ ਚੁਣਵੇਂ ਸ਼ਬਦ ਲਏ ਨੇ, ਅਨੇਕ ਸ਼ਬਦ ਨੇ ਜਿਹੜੇ ਵਿਚਾਰ ਯੋਗ ਨੇ, ਵਿਚਾਰਨ ਵਾਲੇ ਨੇ। ਮੌਕਾ ਅੱਗੇ ਬਣੇ ਤਾਂ ਅਜਿਹੇ ਕੁਝ ਵੀਕਲੀ ਪ੍ਰੋਗਰਾਮ ਦੇ ਵਿੱਚ ਵੀ ਸਾਂਝੀਆਂ ਕਰਨ ਦਾ ਯਤਨ ਕਰ ਸਕਾਂਗੇ। ਸਤਿਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ। ਆਪ ਸਾਰੀ ਸੰਗਤ ਦਾ ਧੰਨਵਾਦ। ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ ਕਰਦੇ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।